ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਪੈਰਾਮੈਡੀਕਲ ਵੈਕੈਂਸੀਜ਼ ਜਾਰੀ ਹੋਈਆਂ ਜੀ। ਪੰਜਾਬ ਦੇ ਵਿੱਚ ਇਹ ਭਰਤੀ ਰਹਿਣ ਵਾਲੀ ਹੈ ਤੇ ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕੀ ਯੋਗਤਾ ਰਹੂਗੀ, ਕੀ ਤਨਖਾਹ ਰਹੂਗੀ, ਅਪਲਾਈ ਕਿਵੇਂ ਕਰਨਾ, ਸਾਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਲਿਓ ਜੀ ਅੱਗੇ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। OIC ਪੋਲੀਕਲੀਨਿਕ ਦੀ ਪੋਸਟ ਹੈ ਜੀ, ਜਿਹਦੇ ਲਈ ਗ੍ਰੈਜੂਏਸ਼ਨ ਮੰਗੀ ਗਈ ਹੈ, ਮਿਨੀਮਮ 5 ਇਅਰਸ ਵਰਕ ਐਕਸਪੀਰੀਅੰਸ ਮੰਗਿਆ ਗਿਆ। ਹੈਲਥ ਕੇਅਰ ਇੰਸਟੀਟਿਊਸ਼ਨ ਦੇ ਵਿੱਚ ਐਕਸ ਸਰਵਿਸਮੈਨ ਦੇ ਲਈ ਇਹ ਪੋਸਟ ਰਹਿਣ ਵਾਲੀ ਹੈ ਜੀ। ਦੋ ਪੋਸਟਾਂ ਜਾਰੀ ਹੋਈਆਂ, 75,000 ਰੁਪਏ ਸੈਲਰੀ ਪਰ ਮੰਥ ਇਸ ਦੇ ਲਈ ਰਹੂਗੀ ਜੀ। ਨੈਕਸਟ ਹੈ ਜੀ ਮੈਡੀਕਲ ਆਫੀਸਰ, MBBS ਯੋਗਤਾ ਜੇਕਰ ਤੁਹਾਡੇ ਕੋਲ ਹੈਗੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਮਿਨੀਮਮ 5 ਇਅਰਸ ਵਰਕ ਐਕਸਪੀਰੀਅੰਸ ਇਹਨਾਂ ਵੱਲੋਂ ਆਫਟਰ ਇੰਟਰਨਸ਼ਿਪ ਮੰਗਿਆ ਗਿਆ ਜੀ। ਦੋ ਪੋਸਟਾਂ ਰਹਿਣ ਵਾਲੀਆਂ, 75,000 ਰੁਪਏ ਪਰ ਮੰਥ ਸੈਲਰੀ ਰਹਿਣ ਵਾਲੀ ਹੈ। ਇਸੇ ਤਰ੍ਹਾਂ ਹੀ ਡੈਂਟਲ ਆਫੀਸਰ ਦੀਆਂ ਪੋਸਟਾਂ ਜੀ, BDS ਯੋਗਤਾ ਚਾਹੀਦੀ ਹੈ, ਮਿਨੀਮਮ 5 ਇਅਰਸ ਵਰਕ ਐਕਸਪੀਰੀਅੰਸ ਚਾਹੀਦਾ ਹੈ ਤੇ ਇੱਕ ਪੋਸਟ ਰਹਿਣ ਵਾਲੀ ਹੈ, 75,000 ਰੁਪਏ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਰਹੂਗੀ। ਇਸੇ ਤਰ੍ਹਾਂ ਹੀ ਫਾਰਮਾਸਿਸਟ ਦੀ ਪੋਸਟ ਹੈ ਜੀ, ਬੀ ਫਾਰਮੇਸੀ ਕਿਸੇ ਮਾਨਤਾ ਪ੍ਰਾਪਤ ਇੰਸਟੀਚਿਊਟ ਤੋਂ ਤੁਹਾਡੇ ਕੋਲ ਹੈਗੀ ਹੈ ਜਾਂ plus 2 with science stream physics, chemistry, biology ਦੇ ਨਾਲ ਤੁਹਾਡੇ ਕੋਲ ਹੈਗੀ ਹੈ ਮਾਨਤਾ ਪ੍ਰਾਪਤ ਬੋਰਡ ਯੂਨੀਵਰਸਿਟੀ ਤੋਂ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਨਾਲ ਤੁਹਾਡਾ ਪਲੱਸ 2 ਦੇ ਅਪਰੂਵਡ ਡਿਪਲੋਮਾ ਚਾਹੀਦਾ ਜੀ ਫਾਰਮੇਸੀ ਦੇ ਵਿੱਚ ਕਿਸੇ ਮਾਨਤਾ ਪ੍ਰਾਪਤ ਇੰਸਟੀਟਿਊਸ਼ਨ ਦਾ, ਉਹ ਤੁਹਾਡੇ ਕੋਲ ਹੋਣਾ ਚਾਹੀਦਾ। ਇਹ ਤੁਹਾਡਾ ਇੰਸਟੀਟਿਊਸ਼ਨ ਕਾਉਂਸਲ ਆਫ ਇੰਡੀਆ ਤੋਂ ਰਜਿਸਟਰਡ ਹੋਣਾ ਚਾਹੀਦਾ ਜੀ ਤੇ 3 ਸਾਲ ਦਾ ਵਰਕ ਐਕਸਪੀਰੀਅੰਸ ਇਹਨਾਂ ਵੱਲੋਂ ਮੰਗਿਆ ਗਿਆ ਜੀ। ਇੱਕ ਪੋਸਟ ਜਾਰੀ ਹੋਈ ਹੈ ਜੀ, 28,100 ਰੁਪਏ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ ਲੈਬ ਟੈਕਨੀਸ਼ੀਅਨ ਦੀ ਪੋਸਟ ਹੈ, ਬੀਐਸਸੀ ਮੈਡੀਕਲ ਲੈਬ ਟੈਕਨੀਸ਼ੀਅਨ ਜਾਂ plus 2 with science and DMLT with 3 years of work experience ਇਹਨਾਂ ਵੱਲੋਂ ਮੰਗਿਆ ਗਿਆ। ਇੱਕ ਪੋਸਟ ਹੈ ਜੀ, 28,100 ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਅੱਗੇ ਜੀ clerk data entry operator, graduation class 1 clerical trade armed forces ਤੋਂ ਜੇਕਰ ਤੁਹਾਡੇ ਕੋਲ ਹੈਗੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। Minimum 5 years work experience required ਹੈ ਜੀ। ਇੱਕ ਪੋਸਟ ਹੈ, 22,500 ਰੁਪਏ ਸੈਲਰੀ ਪਰ ਮੰਥ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਅੱਗੇ ਜੀ ਸਫਾਈ ਵਾਲਾ, ਪੜ੍ਹੇ ਲਿਖੇ ਹੋਣੇ ਚਾਹੀਦੇ ਹੋ ਤੁਸੀਂ, 5 ਸਾਲ ਦਾ ਤਜਰਬਾ, ਇੱਕ ਪੋਸਟ ਹੈ ਜੀ। ਨੈਕਸਟ ਹੈ ਜੀ ਡਰਾਈਵਰ ਦੀ ਪੋਸਟ, 8ਵੀਂ ਪਾਸ ਹੋਣੇ ਚਾਹੀਦੇ ਹੋ, ਕਲਾਸ 1 ਦਾ MT driver armed forces ਦਾ ਤੁਹਾਡੇ ਕੋਲੇ ਹੋਣਾ ਚਾਹੀਦਾ ਜੀ ਇਹ। ਮਿਨੀਮਮ 5 ਇਅਰਸ ਵਰਕ ਐਕਸਪੀਰੀਅੰਸ, ਇੱਕ ਪੋਸਟ ਹੈ ਜੀ, 19,700 ਰੁਪਏ ਪੋਸਟ ਦੇ ਲਈ ਸੈਲਰੀ ਹੈ ਰਹੂਗੀ ਜੀ। ਨੈਕਸਟ ਚੌਕੀਦਾਰ ਦੀ ਪੋਸਟ ਹੈ ਜੀ, 8ਵੀਂ ਪਾਸ ਹੋ ਜਾਂ GD trade for armed forces ਦੇ ਲਈ ਤੁਹਾਡੇ ਕੋਲ ਇਹ ਯੋਗਤਾ ਹੈਗੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇੱਕ ਪੋਸਟ ਹੈ, 16,800 ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। Lab assistant DMLT class 1 laboratory technician course armed forces ਦਾ, ਮਿਨੀਮਮ 5 ਇਅਰਸ ਐਕਸਪੀਰੀਅੰਸ, ਇੱਕ ਪੋਸਟ ਹੈ ਜੀ, 28,100 ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ ਜੀ। Nursing assistant GNM diploma ਤੇ ਜਾਂ class 1 nursing assistant course armed forces ਦਾ ਤੁਹਾਡੇ ਕੋਲ ਹੈਗਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। 5 ਸਾਲ ਦਾ ਤਜਰਬਾ ਹੈ ਜੀ, ਵਰਕ ਐਕਸਪੀਰੀਅੰਸ ਤੁਹਾਡਾ ਚਾਹੀਦਾ ਜੀ। ਇੱਕ ਪੋਸਟ ਹੈ ਜੀ ਤੇ 28,100 ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। Dental assistant, diploma holder in dental hygienist, class 1 DH DORA course armed forces ਦਾ ਤੁਹਾਡੇ ਕੋਲ ਹੈਗਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਮਿਨੀਮਮ 5 ਇਅਰਸ ਵਰਕ ਐਕਸਪੀਰੀਅੰਸ ਤੇ ਇਹ ਪੋਸਟ ਹੈ ਓਪਨ ਹੈ ਜੀ ਤੇ 28,100 ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ ਜੀ। ਪੀਅਨ ਦੀ ਪੋਸਟ ਹੈ ਜੀ, ਕਲਾਸ 8, ਭਾਵ ਤੁਸੀਂ 8ਵੀਂ ਪਾਸ ਹੋ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜਾਂ GD trade for armed forces, 5 years experience, ਇੱਕ ਪੋਸਟ ਹੈ ਜੀ, 16,800 ਰੁਪਏ ਸੈਲਰੀ ਰਹਿਣ ਵਾਲੀ ਹੈ। ਫੀਮੇਲ ਅਟੈਂਡੈਂਟ, ਪੜ੍ਹੇ ਲਿਖੇ ਹੋਣੇ ਚਾਹੀਦੇ ਹੋ, 5 ਸਾਲ ਦਾ ਤਜਰਬਾ ਚਾਹੀਦਾ in civil army health institution, ਇੱਕ ਪੋਸਟ ਹੈ ਜੀ, 16,800 ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ ਜੀ। ਇਹ ਜੋ ਪੋਸਟਾਂ ਨੇ ਜੀ, ECHS cell Jalandhar cantt ਵੱਲੋਂ ਜਾਰੀ ਕੀਤੀਆਂ ਗਈਆਂ। ਐਕਸ ਸਰਵਿਸਮੈਨ ਕੋਟੇ ਦੇ ਲਈ ਇਹ ਪੋਸਟਾਂ ਜਾਰੀ ਕੀਤੀਆਂ ਜਾਂਦੀਆਂ ਇਹਨਾਂ ਵੱਲੋਂ। ਹਰ ਸਾਲ ਵਾਂਗੂ ਹੀ ਇਹ ਪੋਸਟਾਂ ਇਹਨਾਂ ਵੱਲੋਂ ਜਾਰੀ ਹੁੰਦੀਆਂ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਵੈਬਸਾਈਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਆ, ਤੁਸੀਂ ਉੱਥੋਂ ਲੈ ਸਕਦੇ ਹੋ ਤੇ ਅਪਲਾਈ ਕਰਕੇ ਆਪਣੀ ਸਿਲੈਕਸ਼ਨ ਆ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।